ਆਮ ਆਦਮੀ ਪਾਰਟੀ ਇੱਕ ਜੁਮਲਾ ਪਾਰਟੀ ਹੈ। ਮੇਰਾ ਖਿਆਲ ਹੈ ਵੀ ਇਹਨਾਂ ਦਾ ਉਹ ਹਾਲ ਹੋਣਾ ਹੈ ਕਿ ਬੀਐਸਪੀ ਦੀ ਜਿਹੜੀ ਵੋਟ ਅੱਜ ਰਹਿ ਗਈ 5000 ਦੇ ਕਰੀਬ ਹਰੇਕ ਹਲਕੇ 'ਚ, ਕਿਤੇ 3000, ਕਿਤੇ 2000, ਇਹਨਾਂ ਨੂੰ 1000 ਵੋਟ ਦੇ ਕਰੀਬ ਜਿਹੜੀ ਵੋਟ ਹਰੇਕ ਹਲਕੇ 'ਚ ਪੈਣੀ ਸ਼ੁਰੂ ਹੋ ਜਾਊਗੀ।
ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਅਸੀਂ ਕੰਮ ਹੀ ਬਹੁਤ ਕਰੇ ਹੈ। ਮੈਡਮ ਅਨਮੋਲ ਗਗਨ ਮਾਨ ਕਹਿ ਰਹੇ ਆ ਵੀ ਖਰੜ ਹਲਕੇ ਦੇ ਵਿੱਚ ਕੰਮ ਹੀ ਬਹੁਤ ਵਧੀਆ ਹੋ ਗਏ, ਸੜਕਾਂ ਬਣ ਰਹੀਆਂ, ਵਿਕਾਸ ਹੀ ਵਿਕਾਸ ਹੋਇਆ ਪਿਆ, ਟਿਊਬਵੈੱਲਾਂ ਦੇ ਉਦਘਾਟਨ ਹੋ ਰਹੇ ਹੈ, ਪਾਣੀ ਆ ਰਿਹਾ ਹੈ, ਸਭ ਕੁਝ ਵਧੀਆ ਹੋ ਰਿਹਾ।
ਇਹ ਬਿਲਕੁਲ ਜੰਗਲ ਰਾਜ ਕੀਤਾ। ਇਸ ਤਰ੍ਹਾਂ ਦੀ ਹਰਕਤ ਮੇਰਾ ਖਿਆਲ ਹੈ ਵੀ ਕੋਈ ਵੀ ਪਾਰਟੀ ਨੇ ਨਹੀਂ ਅੱਜ ਤੱਕ ਕੀਤੀ। ਇਹ ਆਮ ਆਦਮੀ ਦੀ ਪਾਰਟੀ ਜਿਹੜੀ ਆਮ ਲੋਕਾਂ ਦੀ ਸਰਕਾਰ ਬਣਾਈ ਸੀਗੀ ਇਹਨਾਂ ਨੇ, ਲੇਕਿਨ ਮੈਨੂੰ ਲੱਗਦਾ ਇਹ ਖਾਸ ਬੰਦਿਆਂ ਦੀ ਸਰਕਾਰ ਬਣ ਕੇ ਰਹਿ ਗਈ।
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਤੁਸੀਂ ਕੁਰਾਲੀ ਹਸਪਤਾਲ ਦੇ ਮੁੱਦੇ ਨੂੰ ਲੈ ਕੇ ਜਿਹੜਾ 26 ਦਿਨ ਉੱਥੇ ਸੰਘਰਸ਼ ਕੀਤਾ ਤੇ ਧਰਨਾ ਵੀ ਲੱਗਿਆ ਸੀਗਾ। ਕਾਂਗਰਸ ਦੀ ਸਰਕਾਰ ਆਈ, ਲੋਕਾਂ ਨੂੰ ਉਮੀਦਾਂ ਬਹੁਤ ਸੀਗੀਆਂ ਵੀ ਹਸਪਤਾਲ ਅਪਗ੍ਰੇਡ ਹੋਵੇਗਾ, ਪਰ ਜਿਹੜੇ ਸਿੱਧੂ ਸਾਹਿਬ ਸੀਗੇ ਉਹਨਾਂ ਨੇ ਕੁਝ ਉੱਥੇ ਡਾਕਟਰ ਜ਼ਰੂਰ ਭੇਜੇ, ਪਰ ਅਪਗ੍ਰੇਡ ਹੋਇਆ ਨਹੀਂ। ਆਮ ਆਦਮੀ ਪਾਰਟੀ ਦੇ ਕੌਂਸਲਰ ਕਹਿ ਰਹੇ ਸੀਗੇ ਵੀ ਇਹ ਵੀ ਅਪਗ੍ਰੇਡ ਹੋਵੇਗਾ ਤੇ ਸੀਐਮ ਸਾਹਿਬ ਵੀ ਇੱਥੇ ਆਏ ਸੀਗੇ। ਸੀਐਮ ਸਾਹਿਬ ਦਾ ਰੌਲਾ ਬਹੁਤ ਸੀਗਾ ਵੀ 13 ਕਰੋੜ ਰੁਪਏ ਦੀ ਗ੍ਰਾਂਟ ਜਾਰੀ ਹੋ ਗਈ, ਪਰ ਹਜੇ ਤੱਕ ਗ੍ਰਾਂਟ ਪੁੱਜੀ ਨਹੀਂ। ਕੀ ਕਮੀ ਹੋ ਸਕਦੀ ਹੈ? ਚਾਵਲਾ ਸਾਹਿਬ, ਇੱਕ ਗੱਲ ਕਹਾਂ ਤੁਹਾਨੂੰ, ਤੁਹਾਡੀ ਸ਼ਹਿਰ ਵਾਸੀ ਤਾਰੀਫ ਬੜੀ ਕਰਦੇ ਸੀਗੇ ਜਦੋਂ ਤੁਸੀਂ ਗਊ ਸੇਵਾ ਦੇ ਕਮਿਸ਼ਨ ਦੇ ਚੇਅਰਮੈਨ ਲੱਗੇ ਸੀਗੇ, ਉਪ ਚੇਅਰਮੈਨ ਹੈ, ਸ਼ਹਿਰ ਦੇ ਵਿੱਚ ਕੋਈ ਵੀ ਗਾਂ ਨਹੀਂ ਦਿਖਦੀ ਸੀਗੀ, ਪਰ ਅੱਜ ਹਾਲਾਤ ਦੇਖੋ, ਰੋਜ਼ ਐਕਸੀਡੈਂਟ ਕਿਤੇ ਨਾ ਕਿਤੇ ਹੋ ਜਾਂਦਾ। ਗੱਲ ਕਰਦੇ ਆ ਕੁਰਾਲੀ ਨਗਰ ਕੌਂਸਲ 'ਚ ਜਿਹੜੀ ਹੈ ਕਾਂਗਰਸ ਦੀ ਕਮੇਟੀ ਬਣੀ ਹੋਈ ਹੈ, ਪਰ ਲੋਕ ਕਰੋੜਾਂ ਰੁਪਈਆ ਵੀ ਸ਼ਹਿਰ ਦੇ ਵਿੱਚ ਖਰਚ ਹੋ ਗਿਆ, ਪਰ ਖੱਡੇ ਭਰੇ ਪਏ ਹੈ, ਨਾਲੇ ਸਾਫ਼ ਨਹੀਂ ਹੋਏ ਤੇ ਪੁਲੀਆਂ ਟੁੱਟੀਆਂ ਪਈਆਂ, ਹਾਲ ਬਹੁਤ ਮਾੜਾ ਹੈ। ਲੋਕ ਕਹਿੰਦੇ ਯਾਰ ਕਿੱਥੇ ਫਸ ਗਏ।
ਉਹ ਕੁਰਾਲੀ ਦੀ ਕਮੇਟੀ ਦਾ ਸਿਸਟਮ ਅੱਜ ਤੱਕ ਸਾਨੂੰ ਸਮਝ ਨਹੀਂ ਲੱਗਿਆ ਕਿ ਇਸ ਦੇ ਵਿੱਚ ਕਮੀ ਕਿਸ ਬੰਦੇ ਦੀ ਹੈ। ਪਤਾ ਨਹੀਂ ਇਹਦੇ ਵਿੱਚ ਕਿਸ ਬੰਦੇ ਦੀ ਨਲਾਇਕੀ ਹੈ। ਕਿ ਜਿਸ ਟਾਈਮ ਸਰਕਾਰ ਕਾਂਗਰਸ ਦੀ ਰਹੀ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ, ਹਰੇਕ ਬੰਦਾ ਅਪਰੋਚੇਬਲ ਸੀਗਾ। ਉਹ ਮੰਤਰੀ ਨੂੰ ਫੋਨ ਕਰਦਾ ਤਾ, ਉਹ ਐਮਐਲਏ ਨੂੰ ਫੋਨ ਕਰਦਾ ਤਾ, ਉਹ ਕਿਸੇ ਅਧਿਕਾਰੀ ਕੋਲ ਜਾਂਦਾ ਤਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਅੱਜ, ਤੁਸੀਂ ਮੀਡੀਆ 'ਚੋਂ ਹੈ, ਕਿਆ ਤੁਹਾਡਾ ਬੀਬੀ ਅਨਮੋਲ ਗਗਨ ਮਾਨ ਨੇ ਕਦੇ ਫੋਨ ਚੱਕਿਆ?
ਭ੍ਰਸ਼ਟਾਚਾਰ ਦੇ ਮੁੱਦੇ ਨੂੰ ਲੈ ਕੇ ਇੱਕ ਵਿਜੀਲੈਂਸ ਕੋਲ ਜਾਂਚ ਪੁੱਜੀ ਸੀਗੀ ਵਾਰਡ ਨੰਬਰ 12 ਦੇ ਵਿੱਚ, ਜਿੱਥੇ ਉਮੀਦ ਲਗਾਇਆ ਜਾ ਰਿਹਾ ਵੀ ਸ਼ਾਇਦ ਕਿਸੇ ਕਾਂਗਰਸੀ ਆਗੂ ਤੇ ਵੀ ਪਰਚਾ ਹੋ ਸਕਦਾ ਹੈ। ਉਹ ਜਾਂਚ ਹਜੇ ਤੱਕ ਚੱਲ ਰਹੀ ਹੈ, 4-5 ਮਹੀਨੇ ਹੋ ਗਏ, ਜਦ ਕਿ ਵਿਦਾਈ ਦਾ ਟਾਈਮ ਹੋ ਗਿਆ, 6 ਮਹੀਨੇ ਰਹਿ ਗਏ ਕੌਂਸਲਰ ਨੂੰ। ਕੀ ਲੱਗਦਾ, ਕੋਈ ਕਾਂਗਰਸੀਆਂ ਨੇ ਕੋਈ ਰੋਕ ਰੱਖ ਤੇ ਹੈ ਜਾਂ ਫਿਰ ਮਾਮਲਾ ਕਿਉਂ ਠੰਡੇ ਬਸਤੇ 'ਚ ਪਿਆ?
ਉਹ ਤੋਂ ਬਾਅਦ ਵੀ ਅੱਜ ਤੱਕ ਕੋਈ ਉਹਨਾਂ ਨੂੰ ਸਿੱਟਾ ਨਹੀਂ ਨਿਕਲਿਆ। ਇਹਦਾ ਮਤਲਬ ਸਾਫ਼ ਹੁੰਦਾ ਹੈ ਕਿ ਜਾਂ ਤਾਂ ਮੈਡਮ ਅਨਮੋਲ ਗਗਨ ਮਾਨ ਝੂਠ ਬੋਲਦੀ ਹੈ ਜਾਂ ਨਗਰ ਕੌਂਸਲ ਦੇ ਅਧਿਕਾਰੀ ਝੂਠ ਬੋਲਦੇ ਸੀਗੇ, ਜਿਨ੍ਹਾਂ ਨੇ ਗਲਤ ਗੁੰਮਰਾਹ ਕਰਿਆ। ਜੇ ਕੰਮ ਹੋਇਆ ਹੈ, ਜੇ ਕੀਤਾ ਤਾਂ ਸਾਫ਼ ਕੱਢੋ, ਜੇ ਨਹੀਂ ਕੀਤਾ ਤਾਂ ਬੇਬੁਨਿਆਦ ਇਸ ਤਰ੍ਹਾਂ ਦੇ ਇਲਜ਼ਾਮ ਲਾਉਣੇ ਬਿਲਕੁਲ ਤੁਹਾਡੇ ਲਈ ਸਹੀ ਨਹੀਂ ਬਣਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਗੱਲ ਕਰੀਏ ਵਿਧਾਨ ਸਭਾ ਹਲਕਾ ਖਰੜ ਦੀ ਤਾਂ ਹਲਕਾ ਖਰੜ ਦੀ ਸਿਆਸਤ ਲਗਾਤਾਰ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਕਦੇ ਆਮ ਆਦਮੀ ਪਾਰਟੀ ਦੇ ਕੰਮ ਵਿਰੋਧੀ ਗਿਣਾਉਂਦੇ ਨੇ ਤੇ ਕਦੇ ਕਾਂਗਰਸ ਦੇ ਕੰਮ ਵੀ ਵਿਰੋਧੀ ਗਿਣਾਉਂਦੇ ਨੇ। ਸਾਡੇ ਨਾਲ ਕਾਂਗਰਸ ਦੇ ਸੀਨੀਅਰ ਆਗੂ ਕਮਲਜੀਤ ਸਿੰਘ ਚਾਵਲਾ ਨੇ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਦੇ ਹਾਂ ਕਿ ਆਖਰ ਖਰੜ ਦੀ ਸਿਆਸਤ ਜਾ ਕਿੱਧਰ ਨੂੰ ਰਹੀ ਹੈ ਤੇ ਆਮ ਆਦਮੀ ਪਾਰਟੀ ਨੇ ਕੀ ਹਲਕਾ ਖਰੜ ਦੇ ਵਿੱਚ ਕੋਈ ਕੰਮ ਕੀਤਾ ਹੈ ਅਤੇ ਕਾਂਗਰਸ ਪਾਰਟੀ ਅੱਗੇ ਕੀ ਕਰਨ ਜਾ ਰਹੀ ਹੈ। ਚਾਵਲਾ ਜੀ, ਕੀ ਕਹਿਣਾ ਚਾਹੁੰਦੇ ਹੋ, ਖਰੜ ਦੀ ਸਿਆਸਤ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, 3.5 ਸਾਲ ਦੇ ਵਿੱਚ ਜਦੋਂ ਦੀ ਆਮ ਆਦਮੀ ਦੀ ਸਰਕਾਰ ਬਣੀ, ਖਾਸ ਤੌਰ ਤੇ ਸਾਡੇ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਨਗਰ ਕੌਂਸਲ ਕਮੇਟੀਆਂ ਨੂੰ ਲੈ ਕੇ। ਸਭ ਤੋਂ ਪਹਿਲਾਂ ਤੁਸੀਂ ਦੇਖੋ, ਸਾਡੇ ਖਰੜ ਬੱਸ ਸਟੈਂਡ ਦਾ ਕੰਮ ਲੈ ਲਈਏ, ਸਾਡੇ ਕੁਰਾਲੀ ਬੱਸ ਸਟੈਂਡ ਦਾ ਕੰਮ ਲੈ ਲਈਏ, ਨਵੇਂ ਗਰਾਉਂ ਬੱਸ ਸਟੈਂਡ ਦਾ ਕੰਮ ਲੈ ਲਈਏ, ਹੁਣ ਤੱਕ ਇਹਨਾਂ ਨੇ ਕੋਈ ਵੀ ਬੱਸ ਸਟੈਂਡ ਨਹੀਂ ਬਣਾਇਆ, ਜਿਹੜੀ ਚੀਜ਼ਾਂ ਨੂੰ ਲੈ ਕੇ ਇਹ ਸਰਕਾਰ ਆਪਣੀ ਬਣਾਈ ਸੀਗੀ। ਆਮ ਆਦਮੀ ਪਾਰਟੀ ਇੱਕ ਜੁਮਲਾ ਪਾਰਟੀ ਹੈ। ਲੋਕਾਂ ਨੂੰ ਗਲਤ ਗੁੰਮਰਾਹ ਕਰਕੇ, ਲੋਕਾਂ ਨੂੰ ਝੂਠੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਹੋਈ ਪਾਰਟੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਉਹ ਹਾਲ ਹੋਣਾ ਜੋ ਬੀਐਸਪੀ ਦੇ ਇੱਕ ਵਾਰੀ ਬਹੁਤ ਲੰਬੇ ਸਮੇਂ ਪਹਿਲਾਂ, ਜਦ ਤਾਂ ਅਸੀਂ ਬੜੇ ਛੋਟੇ ਹੁੰਦੇ ਸੀਗੇ, 8 ਐਮਐਲਏ ਆਏ ਸੀਗੇ ਪੰਜਾਬ 'ਚ। ਮੇਰਾ ਖਿਆਲ ਹੈ ਵੀ ਇਹਨਾਂ ਦਾ ਉਹ ਹਾਲ ਹੋਣਾ ਕਿ ਬੀਐਸਪੀ ਦੀ ਜਿਹੜੀ ਵੋਟ ਅੱਜ ਰਹਿ ਗਈ 5000 ਦੇ ਕਰੀਬ ਹਰੇਕ ਹਲਕੇ 'ਚ, ਕਿਤੇ 3000, ਕਿਤੇ 2000, ਇਹਨਾਂ ਨੂੰ 1000 ਵੋਟ ਦੇ ਕਰੀਬ ਜਿਹੜੀ ਵੋਟ ਹਰੇਕ ਹਲਕੇ 'ਚ ਪੈਣੀ ਸ਼ੁਰੂ ਹੋ ਜਾਊਗੀ। ਇੱਕ ਨਾਮ ਬਣ ਕੇ ਰਹਿ ਜਾਊਗਾ ਇੱਕ ਕਿ ਆਮ ਆਦਮੀ ਦੀ ਕੋਈ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਸੀ।
ਚਾਵਲਾ ਜੀ, ਤੁਸੀਂ ਕਹਿ ਰਹੇ ਹੋ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਮ ਬਣ ਕੇ ਰਹਿ ਜੂਗੀ ਵੀ ਸਰਕਾਰ ਹੈਗੀ ਸੀਗੀ, ਪਰ ਲਗਾਤਾਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਅਸੀਂ ਕੰਮ ਹੀ ਬਹੁਤ ਖੜੇ ਕਰੇ ਹੈ। ਮੈਡਮ ਅਨਮੋਲ ਗਗਨ ਮਾਨ ਕਹਿ ਰਹੇ ਆ ਵੀ ਖਰੜ ਹਲਕੇ ਦੇ ਵਿੱਚ ਕੰਮ ਹੀ ਬਹੁਤ ਵਧੀਆ ਹੋ ਗਏ, ਸੜਕਾਂ ਬਣ ਰਹੀਆਂ, ਵਿਕਾਸ ਹੀ ਵਿਕਾਸ ਹੋਇਆ ਪਿਆ, ਟਿਊਬਵੈੱਲਾਂ ਦੇ ਉਦਘਾਟਨ ਹੋ ਰਹੇ ਹੈ, ਪਾਣੀ ਆ ਰਿਹਾ ਹੈ, ਸਭ ਕੁਝ ਵਧੀਆ ਹੋ ਰਿਹਾ।
ਦੇਖੋ, ਮੈਂ ਪੁੱਛਣਾ ਚਾਹੁੰਦਾ ਆਪਣੀ ਭੈਣ ਅਨਮੋਲ ਗਗਨ ਮਾਨ ਨੂੰ ਕਿ ਤੁਸੀਂ ਸਾਨੂੰ ਪੂਰੇ ਹਲਕਾ ਖਰੜ ਦੇ ਵਿੱਚ ਨੂੰ ਲੈ ਕੇ ਕੰਮ ਦੱਸੋ ਵੀ ਤੁਸੀਂ ਕਿੱਥੇ ਪੁਲੀ, ਕਿਹੜਾ ਪੁਲ ਲਵਾਇਆ, ਕਿਹੜੀ ਸੜਕਾਂ ਬਣਾਈਆਂ। ਜੇ ਤੁਸੀਂ ਝੂਠੀਆਂ ਗੱਲਾਂ ਕਰੀ ਜਾਣੀਆਂ ਵੀ ਮੈਂ ਵਿਕਾਸ ਬਹੁਤ ਕਰਵਾਇਆ, ਮੈਂ ਡਿਵੈਲਪਮੈਂਟ ਬਹੁਤ ਕਰਾਈ ਹੈ, ਇਹ ਬਿਲਕੁਲ ਬੇਬੁਨਿਆਦੀ ਗੱਲਾਂ। ਹਾਂ, ਗੱਲ ਕਰੀਏ ਟਿਊਬਵੈੱਲਾਂ ਨੂੰ ਲੈ ਕੇ, ਟਿਊਬਵੈੱਲਾਂ ਨੂੰ ਲੈ ਕੇ ਜਿਹੜੀ ਗੱਲ ਕਰਦੇ ਹਾਂ ਖਰੜ ਦੇ ਵਿੱਚ ਜੋ ਟਿਊਬਵੈੱਲ ਕੁਝ ਲੱਗੇ ਹੈ, ਉਹਦੇ ਵਿੱਚ ਜਿਹੜੀ ਸਾਡੀ ਭੈਣ ਛੋਟੀ ਲੌਂਗੀਆ, ਉਹਨੇ ਬੜਾ ਸੰਘਰਸ਼ ਵਿੱਢਿਆ। ਉਹਨੇ ਆਪਣੇ ਟਾਈਮ ਦੇ ਵਿੱਚ ਟਿਊਬਵੈੱਲ ਜੱਦੋ ਜਹਿਦ ਕਰਕੇ ਜਿਹੜੇ ਪਾਸ ਕਰਵਾਏ ਸੀਗੇ, ਜਿਹਦੇ ਨਾਲ ਤਮਾਮ ਕਾਂਗਰਸ ਦੇ ਕੌਂਸਲਰ ਤੇ ਤਮਾਮ ਹੋਰ ਵੀ ਕੌਂਸਲਰ ਉਹਨਾਂ ਨਾਲ ਜਿਹੜੇ ਸ਼ਾਮਲ ਸੀ, ਕਿਉਂਕਿ ਲੋਕਾਂ ਨੇ ਜਿਸ ਵਾਰਡ ਚੋਂ ਜਿੱਤ ਕੇ ਆਨੇ ਆਪਣੇ ਕੰਮ ਕਰਵਾਉਣੇ ਹੁੰਦੇ ਆ। ਇਹਨੂੰ ਮੱਦੇਨਜ਼ਰ ਰੱਖਦੇ ਹੋਏ ਟਿਊਬਵੈੱਲਾਂ ਦਾ ਜਿਹੜਾ ਕੰਮ ਉਹ ਵੀ ਪਿਛਲੀ ਕੌਂਸਲ ਦੇ ਟਾਈਮ ਹੋਇਆ। ਇਹਨਾਂ ਨੇ ਆਪਣੀ ਗੁੰਡਾਗਰਦੀ ਕਰਕੇ ਅੱਜ ਖਰੜ ਦੇ ਵਿੱਚ ਤੋਂ ਲੌਂਗੀਆ ਪ੍ਰਧਾਨ ਜੋ ਸਾਡੀ ਹੈਗੀ ਹੈ, ਉਹਨੂੰ ਜਿਹੜਾ ਉੱਥੇ ਕੁਰਸੀ ਤੋਂ ਉਤਾਰਿਆ ਗਿਆ। ਇਹ ਬਿਲਕੁਲ ਜੰਗਲ ਰਾਜ ਕੀਤਾ। ਇਸ ਤਰ੍ਹਾਂ ਦੀ ਹਰਕਤ ਮੇਰਾ ਖਿਆਲ ਹੈ ਵੀ ਕੋਈ ਵੀ ਪਾਰਟੀ ਨੇ ਨਹੀਂ ਅੱਜ ਤੱਕ ਕੀਤੀ। ਇਹ ਆਮ ਆਦਮੀ ਦੀ ਪਾਰਟੀ ਜਿਹੜੀ ਆਮ ਲੋਕਾਂ ਦੀ ਸਰਕਾਰ ਬਣਾਈ ਸੀਗੀ ਇਹਨਾਂ ਨੇ, ਲੇਕਿਨ ਮੈਨੂੰ ਲੱਗਦਾ ਇਹ ਖਾਸ ਬੰਦਿਆਂ ਦੀ ਸਰਕਾਰ ਬਣ ਕੇ ਰਹਿ ਗਈ। ਔਰ ਦੇਖਣੇ ਦੀ ਗੱਲ ਇਹ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਖਰੜ ਦੇ ਵਿੱਚ ਕਿੰਨੀ ਕੁ ਜਿਹੜਾ ਵਿਕਾਸ ਕਰਾ ਸਕਦੇ ਆ, ਉਹ ਹਜੇ ਦੇਖਣਾ ਬਾਕੀ ਹੈ।
ਤੁਸੀਂ ਜਸਪ੍ਰੀਤ ਲੌਂਗੀਆ ਦੀ ਗੱਲ ਕੀਤੀ ਹੈ, ਤੁਸੀਂ ਕਹਿ ਰਹੇ ਵੀ ਟਿਊਬਵੈੱਲਾਂ ਨੂੰ ਚੰਗਾ ਕਰਿਆ ਤੇ ਹੋਰ ਪਾਰਟੀਆਂ ਦੇ ਨੁਮਾਇੰਦਿਆਂ ਨੇ ਵੀ ਸਹਿਯੋਗ ਕੀਤਾ ਹੈ ਤਾਂ ਕਿ ਮੁੱਦਾ ਪਾਣੀ ਪੀਣ ਵਾਲਾ ਦਾ ਸੀਗਾ, ਫਿਰ ਉਹਨਾਂ ਨੂੰ ਉਤਾਰਿਆ ਕਾਹਤੇ ਹੈ? ਉਹੀ ਕੌਂਸਲਰ ਉਹਨਾਂ ਨੂੰ
ਉਹਨਾਂ ਕੋਲ ਜਿਹੜੇ ਹੈਗੇ ਸੀਗੇ ਲਾਸਟ ਟਾਈਮ ਤੱਕ ਕੌਂਸਲਰ ਸੀਗੇ, ਜਿਸ ਟਾਈਮ ਉਹ ਪ੍ਰਧਾਨ ਬਣੇ ਰਹੇ, ਉਹਨਾਂ ਕੋਲ ਦੋ ਕੌਂਸਲਰਾਂ ਦੀ ਜਿਹੜੀ ਕਮੀ ਹੋਈ। ਲੇਕਿਨ ਜੇ ਗੱਲ ਕਰੀਏ ਆਪਾਂ ਦੋ ਕੌਂਸਲਰ ਜਿਹੜੇ ਕਈ ਵਾਰੀ ਕੌਂਸਲਰਾਂ ਨੂੰ ਇਹ ਇੱਕ ਨਵੀਆਂ ਗੱਲਾਂ ਚੱਲਦੀਆਂ ਕਿ ਘਰ ਵਾਪਸੀ ਆਈ, ਲੋਕ ਪਾਰਟੀ ਛੱਡ ਕੇ ਚਲੇ ਗਏ। ਦੋ ਕੌਂਸਲਰ ਜਿਹੜੇ ਸੀਗੇ ਉਹ ਪਾਰਟੀ ਜਿਹੜੀ ਹੈਗੀ ਹੈ ਇਹਦੀ ਜਿਹੜੀ ਛੱਡ ਕੇ ਚਲੇ ਗਏ ਲੌਂਗੀਆ ਦੀ, ਇਸ ਕਰਕੇ ਉਹਨਾਂ ਨੂੰ ਪ੍ਰਧਾਨ ਬੇਭਰੋਸਾ ਕਹਿ ਰਹੇ ਅਸੀਂ ਹੁਣ ਆਪਣਾ ਆਪ ਦਾ ਜਿਹੜਾ ਇੱਥੇ ਨਗਰ ਕੌਂਸਲ ਦਾ ਪ੍ਰਧਾਨ ਬਣਾਉਣਾ ਕਿ ਅਸੀਂ ਰਿਕਾਰਡ ਤੋੜ ਜਿਹੜਾ ਹੈਗਾ ਕੰਮ ਕਰਾਂਗੇ। ਮੈਨੂੰ ਹੁਣ ਲੱਗਦਾ ਨਹੀਂ ਵੀ ਰਿਕਾਰਡ ਤੋੜ ਕੰਮ ਹੋਊਗਾ, ਕਿਉਂਕਿ ਪਿਛਲੇ ਮੈਂ ਲੌਂਗੀਆ ਦੀ ਸਪੀਚ ਸੁਣੀ, ਲੌਂਗੀਆ ਦੀ ਇੰਟਰਵਿਊ ਸੁਣੀ, ਉਹਦੇ ਵਿੱਚ ਉਹਨੇ ਕਿਹਾ ਕਿ ਮੇਰੇ ਜਿਹੜੇ ਕੰਮ ਕੀਤੇ ਹੋਏ ਆ, ਮੇਰੇ ਜਿਹੜੇ ਹਾਊਸ ਦੇ ਵਿੱਚ ਮਤੇ ਪਾਸ ਕੀਤੇ ਹੋਏ ਆ, ਜੇ ਉਹਨਾਂ ਨੂੰ ਇਹ ਲਾਗੂ ਕਰ ਦੇਣ, ਉਹਨਾਂ ਨੂੰ ਇਹ ਕੰਪਲੀਟ ਕਰ ਦੇਣ, ਤਾਂ ਵੀ ਇਹਨਾਂ ਕੋਲ ਜਿੰਨੀ ਦੇਰ ਤੱਕ ਨਗਰ ਕੌਂਸਲ ਟੁੱਟਣੀ ਹੈ, 8-10 ਮਹੀਨੇ ਰਹਿ ਚੁੱਕੇ ਆ, ਉਨੀ ਦੇਰ ਤੱਕ ਆਹੀ ਕੰਮ ਨਹੀਂ ਕੰਪਲੀਟ ਹੋਣੇ, ਹੋਰ ਇਹਨਾਂ ਨੇ ਕਿਆ ਕਰਨਾ। ਸੋ ਇਸ ਕਰਕੇ ਮੈਂ ਭੈਣ ਅਨਮੋਲ ਗਗਨ ਮਾਨ ਨੂੰ ਇਹ ਕਹਿਣਾ ਚਾਹੁੰਦਾ ਕਿ ਪਾਰਟੀਬਾਜ਼ੀ ਛੱਡ ਕੇ ਆਪਾਂ ਲੋਕਾਂ ਦਾ ਦੇਖੀਏ। ਅੱਜ ਲੋਕ ਤਰਾਹੀ ਤਰਾਹੀ ਕਰ ਰਹੇ ਆ, ਲੋਕਾਂ ਦਾ ਲੰਘਣਾ, ਖਾਣਾ, ਪੀਣਾ, ਉੱਠਣਾ, ਬੈਠਣਾ ਬੜਾ ਮੁਸ਼ਕਲ ਹੋਇਆ ਹੋਇਆ। ਆਪਾਂ ਆਪਣੀ ਪਾਰਟੀ ਨੂੰ ਛੱਡੀਏ। ਮੈਂ ਪਹਿਲਾਂ ਵੀ ਕਿਹਾ ਤਾਂ ਤੁਹਾਡੇ ਮੀਡੀਆ ਰਾਹੀਂ, ਮੈਂ ਹੁਣ ਵੀ ਕਹਿਣਾ ਕਿ ਬੀਬੀ ਅਨਮੋਲ ਗਗਨ ਮਾਨ ਨੂੰ ਜਿੱਥੇ ਤੁਹਾਨੂੰ ਸਾਡੀ ਲੋੜ ਆ, ਕਿਸੇ ਵੀ ਪਾਰਟੀ ਦੀ ਲੋੜ ਆ, ਲੋਕਾਂ ਦੇ ਹਿੱਤ ਦੇ ਲਈ, ਲੋਕ ਸੁਰੱਖਿਅਤ ਰਹਿਣ, ਉਹਨਾਂ ਦੇ ਹਿੱਤਾਂ ਦੇ ਲਈ ਅਸੀਂ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਪਿੱਛੇ ਲੱਗਣ ਨੂੰ ਤਿਆਰ ਹੈ, ਕਿਉਂਕਿ ਤੁਸੀਂ ਹਲਕੇ ਦੀ ਨੁਮਾਇੰਦਗੀ ਕਰ ਰਹੇ ਆ। ਸੋ ਇਸ ਕਰਕੇ ਲੋਕਾਂ ਦੇ ਜਿਹੜੇ ਕੰਮ ਅੱਗੇ ਹੋ ਕੇ ਕਰੋ, ਨਾ ਕਿ ਪਾਰਟੀਬਾਜ਼ੀ 'ਚ ਪਾਓ।
ਚਾਵਲਾ ਜੀ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਤੁਸੀਂ ਕੁਰਾਲੀ ਹਸਪਤਾਲ ਦੇ ਮੁੱਦੇ ਨੂੰ ਲੈ ਕੇ ਜਿਹੜਾ 26 ਦਿਨ ਉੱਥੇ ਸੰਘਰਸ਼ ਕੀਤਾ ਤੇ ਧਰਨਾ ਵੀ ਲੱਗਿਆ ਸੀਗਾ। ਕਾਂਗਰਸ ਦੀ ਸਰਕਾਰ ਆਈ, ਲੋਕਾਂ ਨੂੰ ਉਮੀਦਾਂ ਬਹੁਤ ਸੀਗੀਆਂ ਵੀ ਹਸਪਤਾਲ ਅਪਗ੍ਰੇਡ ਹੋਵੇਗਾ, ਪਰ ਜਿਹੜੇ ਸਿੱਧੂ ਸਾਹਿਬ ਸੀਗੇ, ਉਹਨਾਂ ਨੇ ਕੁਝ ਉੱਥੇ ਡਾਕਟਰ ਜ਼ਰੂਰ ਭੇਜੇ, ਪਰ ਅਪਗ੍ਰੇਡ ਹੋਇਆ ਨਹੀਂ। ਆਮ ਆਦਮੀ ਪਾਰਟੀ ਦੇ ਕੌਂਸਲਰ ਕਹਿ ਰਹੇ ਸੀਗੇ ਵੀ ਇਹ ਵੀ ਅਪਗ੍ਰੇਡ ਹੋਵੇਗਾ ਤੇ ਸੀਐਮ ਸਾਹਿਬ ਵੀ ਇੱਥੇ ਆਏ ਸੀਗੇ। ਸੀਐਮ ਸਾਹਿਬ ਦਾ ਰੌਲਾ ਬਹੁਤ ਸੀਗਾ ਵੀ 13 ਕਰੋੜ ਰੁਪਏ ਦੀ ਗ੍ਰਾਂਟ ਜਾਰੀ ਹੋ ਗਈ, ਪਰ ਹਜੇ ਤੱਕ ਗ੍ਰਾਂਟ ਪੁੱਜੀ ਨਹੀਂ। ਕੀ ਕਮੀ ਹੋ ਸਕਦੀ ਹੈ?
ਦੇਖੋ, ਸੀਐਮ ਸਾਹਿਬ ਦਾ ਤਾਂ ਮੈਨੂੰ ਪਤਾ ਨਹੀਂ ਵੀ 13 ਕਰੋੜ ਦੀ ਜਿਹੜੀ ਗ੍ਰਾਂਟ ਹੈ ਉਹ ਕਿੱਥੇ ਜਾਰੀ ਕੀਤੀ ਉਹਨਾਂ ਨੇ, ਕਦੋਂ ਜਾਰੀ ਕੀਤੀ ਹੈ, ਲੇਕਿਨ ਵਿੱਚ ਨੂੰ ਇੱਕ ਰੌਲਾ ਜ਼ਰੂਰ ਸੁਣਿਆ ਸੀਗਾ ਕਿ ਹਸਪੀਟਲ ਦੇ ਵਿੱਚ ਕੰਮ ਹੋਣਾ ਸ਼ੁਰੂ ਹੋ ਗਿਆ। ਮੈਨੂੰ ਨਹੀਂ ਅੱਜ ਤੱਕ ਦਿਖਿਆ ਵੀ ਉਹ ਕੰਮ ਕਿੱਥੇ ਸ਼ੁਰੂ ਹੋਇਆ। ਜੇ ਗੱਲ ਕਰੀਏ, ਜਿਹੜਾ ਅਸੀਂ 26 ਦਿਨ ਦਾ ਸੰਘਰਸ਼ ਕੀਤਾ ਸੀਗਾ, ਉਸ ਟਾਈਮ ਅਸੀਂ ਅਕਾਲੀ ਦਲ ਦੇ ਖਿਲਾਫ ਸੰਘਰਸ਼ ਵਿੱਢਿਆ ਕਿ ਹਸਪੀਟਲ ਨੂੰ ਅਪਗ੍ਰੇਡ ਕਰਾਇਆ ਜਾਵੇ। ਜਦੋਂ ਸਰਦਾਰ ਬਲਬੀਰ ਸਿੰਘ ਸਿੱਧੂ ਕਾਂਗਰਸ ਦੇ ਟਾਈਮ ਮਿਨਿਸਟਰ ਬਣੇ, ਹੈਲਥ ਮੰਤਰੀ ਬਣੇ, ਅਸੀਂ ਉਹਨਾਂ ਕੋਲ ਮੰਗ ਰੱਖੀ, ਉਹਨਾਂ ਨੇ ਸਾਰੀ ਫਾਈਲ ਜੋ ਤਿਆਰ ਕੀਤੀ, ਤਿਆਰ ਕਰਕੇ ਕੈਪਟਨ ਅਮਰਿੰਦਰ ਸਿੰਘ ਜੀ ਕੋਲ ਭੇਜੀ ਗਈ। ਲੇਕਿਨ ਉੱਥੋਂ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਅੜਚਣਾਂ ਲੱਗੀਆਂ, ਕਿਸੇ ਤਰੀਕੇ ਦੀ ਅੜਚਣਾਂ ਲੱਗਣ ਦੇ ਨਾਲ ਉਸ ਕਾਰਨ ਇਹ ਜਿਹੜਾ ਹਸਪੀਟਲ ਨੇੜੇ ਜਾ ਕੇ ਅਪਗ੍ਰੇਡ ਹੋਣ ਤੋਂ ਜਿਹੜਾ ਰਹਿ ਗਿਆ। ਫਿਰ ਉਹ ਤੋਂ ਬਾਅਦ ਆਹ ਜਿਹੜੀ ਨਵੀਂ ਸਰਕਾਰ ਬਣੀ ਹੈ, ਇਹਨਾਂ ਨੇ ਕਿਹਾ ਵੀ ਅਸੀਂ ਹਸਪੀਟਲ ਨੂੰ ਅਪਗ੍ਰੇਡ ਕਰਾਉਂਗੇ। ਇਹਨਾਂ ਦੀ ਸਰਕਾਰ ਨੇ ਵੀ ਹਸਪੀਟਲ ਨੂੰ ਅਪਗ੍ਰੇਡ ਨਹੀਂ ਕਰਾਇਆ। ਲੇਕਿਨ ਮੈਂ ਹੁਣ ਤੁਹਾਡੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਅੱਜ ਲੋਕਾਂ 'ਚ ਇਹ ਵਿਸ਼ਵਾਸ ਦਿਵਾਉਂਦਾ, ਲੋਕਾਂ ਨੂੰ, ਲੋਕਾਂ 'ਚ ਵਾਅਦਾ ਕਰਦਾ ਕਿ 2027 'ਚ ਤੁਹਾਡੀ ਸਰਕਾਰ, ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ, ਤੁਹਾਡੇ ਲੋਕਾਂ ਦੇ ਨਾਲ ਸਰਕਾਰ ਬਣਨ ਜਾ ਰਹੀ ਹੈ। ਸਭ ਤੋਂ ਪਹਿਲੀਆਂ ਜਿਹੜੀਆਂ ਮੁੱਢਲੀ ਸਹਾਇਤਾ, ਚਾਹੇ ਹਸਪੀਟਲ ਨੂੰ ਅਪਗ੍ਰੇਡ ਕਰਾਉਣ ਦੀ ਹੋਵੇ, ਚਾਹੇ ਉਹ ਬੱਸ ਸਟੈਂਡ ਕੰਪਲੀਟ ਕਰਾਉਣ ਦੀ ਹੋਵੇ, ਚਾਹੇ ਉਹ ਗਲੀਆਂ ਨਾਲੀਆਂ ਦੇ ਕੰਮਾਂ ਨੂੰ ਲੈ ਕੇ ਹੋਵੇ, ਚਾਹੇ ਉਹ ਟਿਊਬਵੈੱਲ ਦੇ ਕੰਮਾਂ ਨੂੰ ਲੈ ਕੇ ਹੋਵੇ, ਚਾਹੇ ਉਹ ਗਊਸ਼ਾਲਾ ਨੂੰ ਲੈ ਕੇ ਹੋਵੇ। ਗਊਸ਼ਾਲਾ ਦੇ 2 ਏਕੜ ਜ਼ਮੀਨ ਅਸੀਂ ਜਿਹੜੀ, 3-4 ਏਕੜ ਜ਼ਮੀਨ ਅਸੀਂ ਜਿਹੜੀ ਸਾਡੀ ਸ਼ਾਮਲਾਟ ਜ਼ਮੀਨ ਇੱਥੇ ਪਈ ਹੈ ਨਦੀ ਦੇ ਵਿੱਚ, ਉਹਨੂੰ ਅਸੀਂ ਕਰਕੇ ਚਾਰ ਦੀਵਾਰੀ, ਉਹਦੇ ਵਿੱਚ ਸ਼ੈੱਡ ਪਾ ਕੇ ਗਊਸ਼ਾਲਾ ਦਾ ਇੱਕ ਬਹੁਤ ਵਧੀਆ ਜਿਹੜਾ ਇੱਥੇ ਗਊਸ਼ਾਲਾ ਬਣਾਈ ਜਾਊਗੀ। ਇਸ ਤਰ੍ਹਾਂ ਦੇ ਜਿਹੜੇ ਅਨੇਕਾਂ ਕੰਮ ਹੈ, ਚਾਹੇ ਕਿਤੇ ਪਿੰਡਾਂ ਦੇ ਵਿੱਚ ਸਾਡੇ ਅੱਜ ਸ਼ਮਸ਼ਾਨ ਘਾਟਾਂ ਨਹੀਂ ਹੈਗੀਆਂ, ਉਹ ਸ਼ਮਸ਼ਾਨ ਘਾਟਾਂ ਦਾ ਕੰਮ ਪੂਰਾ ਕੀਤਾ ਜਾਊਗਾ। ਚਾਹੇ ਖੇਲਣ ਲਈ ਗਰਾਊਂਡ ਨਹੀਂ ਹੈਗੇ, ਉਹਨਾਂ ਦੇ ਬੱਚਿਆਂ ਦੇ ਗਰਾਊਂਡ ਬਣਾਏ ਜਾਣਗੇ। ਸੋ ਇਸ ਤਰ੍ਹਾਂ ਦੀਆਂ ਅਨੇਕਾਂ ਚੀਜ਼ਾਂ ਜਿਹੜੀਆਂ ਹੈਗੀਆਂ ਸਾਡੇ ਜਿਹੜੀਆਂ ਦਿਮਾਗ 'ਚ ਹੈ, ਉਹ ਅਸੀਂ ਆਉਣ ਵਾਲੀ ਸਰਕਾਰ ਦੇ ਵਿੱਚ ਤੁਹਾਡਾ ਸਹਿਯੋਗ ਮਿਲੇ, ਲੋਕਾਂ ਦੀ ਸਰਕਾਰ ਬਣ ਰਹੀ ਹੈ, ਤੁਹਾਡਾ ਮੀਡੀਆ ਦਾ ਸਹਿਯੋਗ ਮਿਲੇ, ਸੋ ਸਾਰਿਆਂ ਦਾ, ਲੋਕਾਂ ਦਾ, ਭਾਈਆਂ ਦਾ ਪਿਆਰ ਮਿਲਣ ਦੇ ਨਾਲ 2027 ਚ ਤੁਹਾਡੀ ਲੋਕਾਂ ਦੀ ਸਰਕਾਰ ਬਣ ਰਹੀ ਹੈ ਔਰ ਤੁਹਾਡੇ ਲੋਕਾਂ ਦੇ ਕੰਮ ਜਿਹੜੇ ਹੈਗੇ ਤੁਸੀਂ ਆਪ ਕਰਾਉਣ ਜਾ ਰਹੇ ਹੋ।
ਚਾਵਲਾ ਸਾਹਿਬ, ਇੱਕ ਗੱਲ ਕਹਾਂ ਤੁਹਾਨੂੰ, ਤੁਹਾਡੀ ਸ਼ਹਿਰ ਵਾਸੀ ਤਾਰੀਫ ਬੜੀ ਕਰਦੇ ਸੀਗੇ ਜਦੋਂ ਤੁਸੀਂ ਗਊ ਸੇਵਾ ਦੇ ਕਮਿਸ਼ਨ ਦੇ ਚੇਅਰਮੈਨ ਲੱਗੇ ਸੀਗੇ, ਉਪ ਚੇਅਰਮੈਨ ਹੈ, ਸ਼ਹਿਰ ਦੇ ਵਿੱਚ ਕੋਈ ਵੀ ਗਾਂ ਨਹੀਂ ਦਿਖਦੀ ਸੀਗੀ, ਪਰ ਅੱਜ ਹਾਲਾਤ ਦੇਖੋ, ਰੋਜ਼ ਐਕਸੀਡੈਂਟ ਕਿਤੇ ਨਾ ਕਿਤੇ ਹੋ ਜਾਂਦਾ।
ਦੇਖੋ, ਜਿਸ ਟਾਈਮ ਮੈਂ ਗਊ ਸੇਵਾ ਕਮਿਸ਼ਨ ਦਾ ਚੇਅਰਮੈਨ ਲੱਗਿਆ, ਮੈਂ ਤਮਾਮ ਆਪਣੇ ਪੰਜਾਬ ਦੇ ਵਿੱਚ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਚੋਂ ਗਊ ਧਨ ਨੂੰ ਚੁਕਵਾ ਕੇ ਉਹਨਾਂ ਨੂੰ ਸਹੀ ਟਿਕਾਣੇ ਤੇ ਪਹੁੰਚਾਇਆ। ਜਿਸ ਤਰ੍ਹਾਂ ਗਊਸ਼ਾਲਾਵਾਂ ਦੇ ਵਿੱਚ ਉਹਨਾਂ ਨੂੰ ਪਹੁੰਚਾਇਆ, ਨਗਰ ਕੌਂਸਲ ਕਮੇਟੀਆਂ ਤੇ ਉਹਨਾਂ ਨੂੰ ਪੈਸੇ ਲਵਾਏ, ਕਿਉਂਕਿ ਉਹਨਾਂ ਦੇ ਚਾਰੇ ਲਈ ਪੈਸੇ ਲਵਾਉਣਾ ਪੈਂਦਾ ਉਹਨਾਂ ਨੂੰ, ਹਰੇਕ ਮਹੀਨੇ ਉਹਨਾਂ ਦੇ ਚਾਰੇ ਲਈ ਪੈਸੇ ਲਵਾਏ। ਉਸ ਤੋਂ ਬਾਅਦ ਸਾਡੇ ਕੋਲ ਕਰੀਬ 60-70 ਕਰੋੜ ਰੁਪਏ ਗਊ ਧਨ ਜੋਗਾ ਜਿਹੜਾ ਸਾਡੀ ਸਰਕਾਰ ਦੇ ਕੋਲ ਉਸ ਟਾਈਮ, ਜਦੋਂ ਸਾਡੀ ਸਰਕਾਰ ਗਈ, ਉਸ ਟਾਈਮ ਪਿਆ ਸੀਗਾ। ਜਾਣ ਤੇ ਪਹਿਲਾਂ ਮੁੱਖ ਮੰਤਰੀ ਪੰਜਾਬ ਨੇ ਹਰੇਕ ਗਊਸ਼ਾਲਾ ਨੂੰ 5 ਲੱਖ ਦਾ, 5 ਲੱਖ ਦਾ, 5-5 ਲੱਖ ਦੇ ਕਈ ਗਊਸ਼ਾਲਾ ਨੂੰ ਚੈੱਕ ਦਿੱਤੇ। ਉਹ ਚੈੱਕ ਕੈਸ਼ ਵੀ ਹੋਏ ਔਰ ਗਊਸ਼ਾਲਾ ਦੇ ਵਿੱਚ ਕੰਮ ਵੀ ਹੋਇਆ। ਸੋ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਗਊ ਧਨ ਸਭ ਤੋਂ ਵੱਡਾ ਧਨ ਹੈ, ਇਹਦੀ ਜੇ ਆਪਾਂ ਸੇਵਾ ਕਰੂੰਗੇ ਤਾਂ ਸਾਨੂੰ ਰੱਬ ਜਿਹੜਾ ਹੈਗਾ ਬਹੁਤ ਮਤਲਬ ਹੋਰ ਵੀ ਬੁਲੰਦੀਆਂ ਤੇ ਪਹੁੰਚਾਊਗਾ। ਸੋ ਇਸ ਤਰੀਕੇ ਨਾਲ ਜਿਹੜਾ ਸਾਡਾ ਗਊ ਧਨ ਦਾ ਪੈਸਾ ਪਿਆ ਸਰਕਾਰ ਕੋਲ, ਜੇ ਤੁਸੀਂ ਉਹਨੂੰ ਪੂਰੇ ਪੰਜਾਬ ਦੇ ਵਿੱਚ ਲਾ ਦਿਓ ਤਾਂ ਕਿਤੇ ਵੀ ਗਊ ਧਨ ਰੁਲ ਨਹੀਂ ਸਕਦਾ। ਔਰ ਜਿਸੇ ਤਰੀਕੇ ਨਾਲ ਮੈਂ ਕੁਰਾਲੀ ਦੇ ਵਿੱਚ ਤੇ ਗਊਆਂ ਜਿਹੜੀਆਂ ਹੈਗੀਆਂ ਚੁਕਵਾ ਕੇ ਇਹਨਾਂ ਨੂੰ ਸਹੀ ਇਹਨਾਂ ਦੇ ਘਰ ਪਹੁੰਚਾਇਆ, ਇਸ ਤਰੀਕੇ ਨਾਲ ਅੱਜ ਪੰਜਾਬ ਦਾ ਜਿਹੜਾ ਚੇਅਰਮੈਨ ਲੱਗਿਆ ਸਾਡਾ ਗਊ ਸੇਵਾ ਕਮਿਸ਼ਨ ਦਾ, ਮੈਂ ਉਹਨੂੰ ਵੀ ਕਹਿਣਾ ਚਾਹੁੰਦਾ ਔਰ ਮਿਨਿਸਟਰ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਇਸ ਤਰ੍ਹਾਂ ਦੇ ਉਪਰਾਲੇ ਕਰੋ, ਗਊ ਧਨ ਨੂੰ ਇਹਨਾਂ ਦੇ ਪਾਣੀ ਦਾ, ਖਾਣ ਦਾ, ਪੀਣ ਦਾ, ਬੈਠਣ ਦਾ, ਉੱਠਣ ਦਾ ਸਹੀ ਪ੍ਰਬੰਧ ਕਰੋ ਤਾਂ ਕਿ ਜਿਹੜਾ ਸਾਡਾ ਗਊ ਧਨ ਹੈ ਉਹ ਰੁਲ ਨਾ ਸਕੇ ਰੋਡਾਂ ਤੇ।
ਕੁਰਾਲੀ ਨਗਰ ਕੌਂਸਲ ਦੀ ਗੱਲ ਕਰਦੇ ਹਾਂ। ਕੁਰਾਲੀ ਨਗਰ ਕੌਂਸਲ 'ਚ ਜਿਹੜੀ ਹੈ ਕਾਂਗਰਸ ਦੀ ਕਮੇਟੀ ਬਣੀ ਹੋਈ ਹੈ, ਪਰ ਲੋਕ ਕਰੋੜਾਂ ਰੁਪਈਆ ਵੀ ਸ਼ਹਿਰ ਦੇ ਵਿੱਚ ਖਰਚ ਹੋ ਗਿਆ, ਪਰ ਖੱਡੇ ਭਰੇ ਪਏ ਹੈ, ਨਾਲੇ ਸਾਫ਼ ਨਹੀਂ ਹੋਏ ਤੇ ਪੁਲੀਆਂ ਟੁੱਟੀਆਂ ਪਈਆਂ, ਹਾਲ ਬਹੁਤ ਮਾੜਾ ਹੈ। ਲੋਕ ਕਹਿੰਦੇ ਯਾਰ ਕਿੱਥੇ ਫਸ ਗਏ, ਕੀ ਕਹੋਗੇ? ਕਿੱਥੇ ਕਮੀ ਕਿੱਥੇ ਰਹਿ ਗਈ?
ਦੇਖੋ, ਕੁਰਾਲੀ ਦੀ ਕਮੇਟੀ ਦਾ ਸਿਸਟਮ ਅੱਜ ਤੱਕ ਸਾਨੂੰ ਸਮਝ ਨਹੀਂ ਲੱਗਿਆ ਕਿ ਇਸ ਦੇ ਵਿੱਚ ਕਮੀ ਕਿਸ ਬੰਦੇ ਦੀ ਹੈ, ਨਗਰ ਕੌਂਸਲ ਕਮੇਟੀ ਦੇ ਅਧਿਕਾਰੀਆਂ ਦੀ ਹੈ ਜਾਂ ਸਾਡੀ ਕੌਂਸਲ ਦੀ ਕਮੀ ਹੈ। ਕਿਉਂਕਿ ਮੈਂ ਲੋਕਾਂ ਦੀ ਗੱਲ ਕਰਾਂ, ਅੱਜ ਲੋਕ ਬੜੇ ਪਰੇਸ਼ਾਨ ਹੈ, ਗਲੀਆਂ ਦੇ ਵਿੱਚ ਗੰਦ ਪਿਆ, ਡੰਪ ਹੋਏ ਪਏ ਹੈ, ਪਾਣੀ ਦੀ ਸੁਵਿਧਾ ਸਹੀ ਨਹੀਂ ਹੈਗੀ, ਅਨੇਕਾਂ ਤਰੀਕੇ ਦੀਆਂ ਜਿਹੜੀਆਂ ਤਕਲੀਫਾਂ ਲੋਕਾਂ ਨੂੰ ਆ ਰਹੀਆਂ। ਪਤਾ ਨਹੀਂ ਇਹਦੇ ਵਿੱਚ ਕਿਸ ਬੰਦੇ ਦੀ ਨਲਾਇਕੀ ਹੈ। ਜਦ ਅਸੀਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ, ਕਿਸੇ ਅਧਿਕਾਰੀ ਨੂੰ ਗੱਲ ਕਰੀਏ, ਉਹ ਕਹਿੰਦੇ ਜੀ ਸਾਨੂੰ ਤਾਂ ਸਰਕਾਰ ਦਾ ਅਜੇ ਹੁਕਮ ਨਹੀਂ ਆਇਆ। ਜੇ ਸਰਕਾਰ ਦਾ ਹੁਕਮ ਹੀ ਨਹੀਂ ਆਇਆ, ਜੇ ਸਰਕਾਰ ਨੇ ਲੋਕਾਂ ਨੂੰ ਇੰਨੇ ਤਸੀਹੇ ਦੇਣੇ ਆ, ਇੰਨੀ ਤਸ਼ੱਦਦ ਸਰਕਾਰ ਦੇ ਹੁੰਦੇ ਲੋਕਾਂ ਨੂੰ ਕੱਟਣੀ ਪੈਣੀ ਹੈ, ਤਾਂ ਮੈਂ ਕਹਿੰਦਾ ਇਹੋ ਜਿਹੀ ਸਰਕਾਰ ਨਾਲੋਂ ਤਾਂ ਸਰਕਾਰ ਨਾ ਹੀ ਹੋਣੀ ਚੰਗੀ ਸੀ ਲੋਕਾਂ ਲਈ। ਕਿਉਂਕਿ ਜਿਸ ਟਾਈਮ ਸਰਕਾਰ ਕਾਂਗਰਸ ਦੀ ਰਹੀ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ, ਹਰੇਕ ਬੰਦਾ ਅਪਰੋਚੇਬਲ ਸੀਗਾ।
ਉਹ ਮੰਤਰੀ ਨੂੰ ਫੋਨ ਕਰਦਾ ਤਾ, ਉਹ ਐਮਐਲਏ ਨੂੰ ਫੋਨ ਕਰਦਾ ਤਾ, ਉਹ ਕਿਸੇ ਅਧਿਕਾਰੀ ਕੋਲ ਜਾਂਦਾ ਤਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਅੱਜ, ਤੁਸੀਂ ਮੀਡੀਆ 'ਚੋਂ ਹੈ, ਕਿਆ ਤੁਹਾਡਾ ਬੀਬੀ ਅਨਮੋਲ ਗਗਨ ਮਾਨ ਨੇ ਕਦੇ ਫੋਨ ਚੱਕਿਆ? ਜੇ ਤੁਹਾਡਾ ਹੀ ਫੋਨ ਨਹੀਂ ਚੱਕਿਆ ਤਾਂ ਆਮ ਲੋਕਾਂ ਦਾ ਫੋਨ ਕਿੱਥੇ ਚੱਕਿਆ ਹੋਊਗਾ? ਜਿਹੜੇ ਇਹਨਾਂ ਦੇ ਲੋਕ ਇੱਥੇ ਅਹੁਦੇਦਾਰ ਬਣਾਏ ਹੋਏ ਆ, ਮੈਨੂੰ ਨਹੀਂ ਲੱਗਦਾ ਉਹਨਾਂ ਦਾ ਵੀ ਫੋਨ ਚੱਕਿਆ ਹੋਊਗਾ ਜਾਂ ਲੋਕਾਂ ਦੇ ਸਹੀ ਤਰੀਕੇ ਨਾਲ ਕੰਮ ਹੁੰਦੇ ਹੋਣਗੇ। ਲੋਕ ਹੀ ਸੁਰੱਖਿਅਤ ਨਹੀਂ ਹੈਗੇ, ਲੋਕਾਂ ਦੇ ਹੀ ਕੰਮ ਨਹੀਂ ਹੋ ਰਹੇ। ਲੋਕ, ਮਤਲਬ ਪ੍ਰਸ਼ਾਸਨ ਵੀ ਕਨਫਿਊਜ਼ ਆ ਕਿ ਕਿਹਦੇ ਕਹੇ ਤੇ ਕੰਮ ਕਰੀਏ, ਕਿਹਦਾ ਨਾ ਕਰੀਏ। ਜੇ ਕਰੀਏ ਤਾਂ ਸਰਕਾਰ ਦਾ ਦਬਾਅ ਨਾ ਆ ਜਾਵੇ, ਨਾ ਕਰੀਏ ਤਾਂ ਲੋਕ ਧਰਨੇ ਲਾਉਂਦੇ ਆ। ਅੱਜ ਪ੍ਰਸ਼ਾਸਨ ਵੀ ਡਬਲ ਮਾਈਂਡਡ ਹੋਇਆ ਹੋਇਆ। ਇਸ ਤਰੀਕੇ ਨਾਲ ਮੈਂ ਕਹਿਣਾ ਚਾਹੁੰਦਾ ਅਨਮੋਲ ਗਗਨ ਮਾਨ ਜੀ ਨੂੰ ਕਿ ਤੁਸੀਂ ਲੋਕਾਂ ਦੇ ਵਿੱਚ ਵਿਚਰੋ, ਲੋਕਾਂ ਦੀ ਕੰਮ ਕਰੋ, ਇਹਨਾਂ ਨੂੰ ਅਫਸਰਾਂ ਨੂੰ ਸਹੀ ਹਦਾਇਤਾਂ ਦਿਓ ਕਿ ਲੋਕਾਂ ਦਾ ਕੋਈ ਵੀ ਲੋਕ ਆਉਣ। ਅੱਜ ਤੁਸੀਂ ਵਿਧਾਇਕ ਹੈ, ਅੱਜ ਤੁਸੀਂ ਪੂਰੇ ਹਲਕੇ ਦੇ ਕਰੀਬ 2.75 ਲੱਖ ਵੋਟਰ ਹੈਗੇ ਸਾਡੇ, ਉਹਨਾਂ ਦੇ ਤੁਸੀਂ ਵਿਧਾਇਕ ਆ। ਤੁਸੀਂ ਇਹਨਾਂ ਦੇ ਲੋਕਾਂ ਦੇ ਕੰਮ ਕਰਨਾ ਤੁਹਾਡਾ ਫਰਜ਼ ਬਣਦਾ, ਫਰਜ਼ ਤੇ ਧਰਮ ਬਣਦਾ। ਸੋ ਤੁਸੀਂ ਇਸ ਵਕਤ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਲੋਕਾਂ ਦੇ ਕੰਮ ਕਰਾਓ। ਕਈ ਬੰਦਿਆਂ ਨੇ ਤੁਹਾਨੂੰ ਵੋਟਾਂ ਪਾਈਆਂ, ਕਈਆਂ ਨੇ ਨਹੀਂ ਪਾਈਆਂ। ਜਿਨ੍ਹਾਂ ਨੇ ਪਾਈਆਂ, ਉਹਨਾਂ ਨੇ ਅਗਲੀ ਵਾਰੀ ਨਹੀਂ ਪਾਣੀਆਂ। ਜੇ ਲੋਕਾਂ ਦੇ ਕੰਮ ਕਰੋਗੇ ਤਾਂ ਤੁਹਾਨੂੰ ਅਗਲੀ ਵਾਰੀ ਪਾ ਸਕਦੇ ਆ। ਤੁਸੀਂ ਇਸੇ ਤਰੀਕੇ ਨਾਲ ਇਸੇ ਚੀਜ਼ ਨੂੰ ਸਮਝਦੇ ਹੋਏ ਲੋਕਾਂ ਦੇ ਕੰਮ ਕਰਾ ਦਿਓ। ਮੈਂ ਤਾਂ ਇਹੀ ਬੇਨਤੀ ਕਰਦਾ।
ਭ੍ਰਸ਼ਟਾਚਾਰ ਦੇ ਮੁੱਦੇ ਨੂੰ ਲੈ ਕੇ ਇੱਕ ਵਿਜੀਲੈਂਸ ਕੋਲ ਜਾਂਚ ਪੁੱਜੀ ਸੀਗੀ ਵਾਰਡ ਨੰਬਰ 12 ਦੇ ਵਿੱਚ, ਜਿੱਥੇ ਉਮੀਦ ਲਗਾਇਆ ਜਾ ਰਿਹਾ ਵੀ ਸ਼ਾਇਦ ਕਿਸੇ ਕਾਂਗਰਸੀ ਆਗੂ ਤੇ ਵੀ ਪਰਚਾ ਹੋ ਸਕਦਾ ਹੈ। ਉਹ ਜਾਂਚ ਹਜੇ ਤੱਕ ਚੱਲ ਰਹੀ ਹੈ, 4-5 ਮਹੀਨੇ ਹੋ ਗਏ, ਜਦ ਕਿ ਵਿਦਾਈ ਦਾ ਟਾਈਮ ਹੋ ਗਿਆ, 6 ਮਹੀਨੇ ਰਹਿ ਗਏ ਕੌਂਸਲਰ ਨੂੰ। ਕੀ ਲੱਗਦਾ, ਕੋਈ ਕਾਂਗਰਸੀਆਂ ਨੇ ਕੋਈ ਰੋਕ ਰੱਖ ਤੇ ਹੈ ਜਾਂ ਫਿਰ ਮਾਮਲਾ ਕਿਉਂ ਠੰਡੇ ਬਸਤੇ 'ਚ ਪਿਆ?
ਦੇਖੋ, ਇੱਕ ਸਾਲ ਪਹਿਲਾਂ ਮੈਡਮ ਅਨਮੋਲ ਗਗਨ ਮਾਨ ਨੇ ਇੱਥੇ ਆ ਕੇ ਸਾਡੇ ਪ੍ਰੈਸ ਵਾਰਤਾਲਾਪ 'ਚ ਲੋਕਾਂ ਨੂੰ ਕਿਹਾ ਕਿ ਜਲਦ ਹੀ ਮੈਂ ਇਹ ਜਿਹੜਾ ਭ੍ਰਿਸ਼ਟਾਚਾਰ ਜਿਹੜਾ ਹੋ ਰਿਹਾ, ਉਹਦਾ ਪਰਦਾਫਾਸ਼ ਕਰਦਾ। ਉਹ ਤੋਂ ਬਾਅਦ ਅੱਜ 4-5 ਮਹੀਨੇ ਦੇ ਪਹਿਲਾਂ ਵਿਜੀਲੈਂਸ ਦੀ ਟੀਮਾਂ ਪਹੁੰਚੀਆਂ, ਉਹਨਾਂ ਨੇ ਆ ਕੇ ਸਾਰੀ ਚੈੱਕ ਕੀਤਾ। ਉਹ ਤੋਂ ਬਾਅਦ ਵੀ ਅੱਜ ਤੱਕ ਕੋਈ ਉਹਨਾਂ ਨੂੰ ਸਿੱਟਾ ਨਹੀਂ ਨਿਕਲਿਆ। ਇਹਦਾ ਮਤਲਬ ਸਾਫ਼ ਹੁੰਦਾ ਹੈ ਕਿ ਜਾਂ ਤਾਂ ਮੈਡਮ ਅਨਮੋਲ ਗਗਨ ਮਾਨ ਝੂਠ ਬੋਲਦੀ ਹੈ ਜਾਂ ਨਗਰ ਕੌਂਸਲ ਦੇ ਅਧਿਕਾਰੀ ਝੂਠ ਬੋਲਦੇ ਸੀਗੇ, ਜਿਨ੍ਹਾਂ ਨੇ ਗਲਤ ਗੁੰਮਰਾਹ ਕਰਿਆ। ਜੇ ਕੰਮ ਹੋਇਆ ਹੈ, ਜੇ ਕੀਤਾ ਤਾਂ ਸਾਫ਼ ਕੱਢੋ, ਜੇ ਨਹੀਂ ਕੀਤਾ ਤਾਂ ਬੇਬੁਨਿਆਦ ਇਸ ਤਰ੍ਹਾਂ ਦੇ ਇਲਜ਼ਾਮ ਲਾਉਣੇ ਬਿਲਕੁਲ ਤੁਹਾਡੇ ਲਈ ਸਹੀ ਨਹੀਂ ਬਣਦਾ।
ਕਾਂਗਰਸ ਪਾਰਟੀ ਦਾ ਫਿਊਚਰ ਕਿਆ ਦੇਖਦੇ ਹੋ? ਕਿਸ ਤਰ੍ਹਾਂ ਤੁਸੀਂ ਲਗਾਤਾਰ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹੋ, ਲੋਕ ਕੀ ਕਹਿੰਦੇ ਆ ਕਾਂਗਰਸ ਪਾਰਟੀ ਨੂੰ ਲੈ ਕੇ ਤੇ ਲੋਕ ਆਮ ਆਦਮੀ ਪਾਰਟੀ ਨੂੰ ਲੈ ਕੇ ਕੀ ਕਹਿੰਦੇ ਆ?
ਦੇਖੋ, ਇਹ ਗੱਲ ਕਹਿਣੀ ਨਹੀਂ ਹੁੰਦੀ। ਤੁਸੀਂ ਇਲੈਕਟ੍ਰੋਨਿਕ ਮੀਡੀਆ ਤੋਂ ਹੈ, ਤੁਸੀਂ ਆਮ ਬੰਦੇ ਨੂੰ ਪੁੱਛੋ, ਇੱਕ ਪਿੰਡ ਦੇ ਵਿੱਚ ਜਾ ਕੇ ਜੇ ਤੁਸੀਂ 10 ਆਦਮੀਆਂ ਨੂੰ ਮਿਲੋਗੇ ਤਾਂ ਜਿਹੜੇ 9 ਆਦਮੀ ਹੈ ਉਹ ਕਹਿੰਦੇ ਅਸੀਂ ਆਮ ਆਦਮੀ ਤੋਂ ਬੜੇ ਦੁਖੀ ਹਾਂ, ਅਸੀਂ ਆਮ ਆਦਮੀ ਨੂੰ ਵੜਨ ਨਹੀਂ ਦੇਣਾ, ਅਸੀਂ ਵੋਟ ਨਹੀਂ ਪਾਣੀ, ਅਸੀਂ ਇਸ ਵਾਰੀ ਕਾਂਗਰਸ ਪਾਰਟੀ ਨੂੰ ਵੋਟ ਪਾਣੀ ਹੈ। ਇਹਦਾ ਜੋ ਨਿਚੋੜ ਹੈ ਉਹ ਆਮ ਲੋਕ ਤੇ ਪੱਤਰਕਾਰ ਸਾਹਿਬਾਨ ਚੰਗੇ ਤਰੀਕੇ ਨਾਲ ਕੱਢ ਸਕਦੇ ਆ, ਕਿਉਂਕਿ ਅਸੀਂ ਤਾਂ ਕਾਂਗਰਸੀ ਆ, ਅਸੀਂ ਤਾਂ ਤੁਹਾਨੂੰ ਕਹਿਣਾ ਹੀ ਆ ਵੀ ਸਾਡੀ ਸਰਕਾਰ ਆ ਰਹੀ ਹੈ। ਪਰ ਜੋ ਲੋਕਾਂ ਦੇ ਵਿੱਚ ਆਵਾਜ਼, ਜੋ ਲੋਕਾਂ ਦੀ ਗੱਲ ਹੈ, ਅੱਜ 10ਾਂ 'ਚ ਤੇ 9 ਆਦਮੀ ਕਾਂਗਰਸ ਦੀ ਸਰਕਾਰ ਨੂੰ ਉਡੀਕ ਰਹੇ ਆ, ਬੜੀ ਬੇਸਬਰੀ ਨਾਲ ਉਡੀਕ ਰਹੇ ਆ। 2027 'ਚ ਲੋਕਾਂ ਦੀ ਸਰਕਾਰ ਆ ਰਹੀ ਹੈ ਔਰ ਆਮ ਲੋਕਾਂ ਦੀ ਸਰਕਾਰ ਹਮੇਸ਼ਾ ਕਾਂਗਰਸ ਪਾਰਟੀ ਰਹੀ ਹੈ ਔਰ ਲੋਕਾਂ ਦੇ ਜਿਹੜੇ ਹੈਗੇ ਆ, ਰਿਕਾਰਡ ਤੋੜ ਕੰਮ ਕਰਾਊ।
ਇਹ ਸਨ ਪੀਪੀਸੀਸੀ ਮੈਂਬਰ ਕਮਲਜੀਤ ਸਿੰਘ ਚਾਵਲਾ ਤੇ ਇਹਨਾਂ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਵੀ ਸਾਧੇ ਨੇ ਅਤੇ ਨਾਲ ਦੀ ਨਾਲ ਕਿਹਾ ਹੈ ਕਿ ਹਲਕਾ ਖਰੜ ਦੇ ਲੋਕ ਚਾਹੁੰਦੇ ਨੇ ਕਿ ਜਲਦ ਤੋਂ ਜਲਦੀ ਆਮ ਆਦਮੀ ਪਾਰਟੀ ਤੋਂ ਨਿਜਾਤ ਮਿਲੇ ਅਤੇ ਜੋ ਕਾਂਗਰਸ ਦੀ ਸਰਕਾਰ ਹੈ ਉਹ ਵੀ ਹੁਣ ਲਗਾਤਾਰ ਆਉਣੇ ਵਾਲੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਆਮ ਆਦਮੀ ਪਾਰਟੀ ਵੱਲੋਂ ਕੀ ਤੁਹਾਡੇ ਇਲਾਕੇ ਦੇ ਵਿੱਚ ਕੋਈ ਕੰਮ ਕੀਤਾ ਗਿਆ ਹੈ ਜਾਂ ਫਿਰ ਕਾਂਗਰਸ ਪਾਰਟੀ ਨੂੰ ਤੁਸੀਂ ਮੰਨਦੇ ਆ ਕਿ ਆਮ ਆਦਮੀ ਪਾਰਟੀ ਨਾਲੋਂ ਕਾਂਗਰਸ ਦੀ ਸਰਕਾਰ ਜ਼ਿਆਦਾ ਵਧੀਆ ਸੀ। ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।